ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਸੁੱਕੀ ਫਸਲ ਲੈ ਕੇ ਆਓ, ਇੱਕ ਦਿਨ ਵੀ ਕਿਸਾਨ ਨੂੰ ਬੈਠਣਾ ਨਹੀਂ ਪਊਗਾ, ਇਹ ਸਾਡੀ ਗਰੰਟੀ ਹੈ।
ਔਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਬਕਾਇਦਾ ਗਵਰਨਮੈਂਟ ਨੇ ਵੀ ਕੰਟਰੋਲ ਰੂਮ ਬਣਾਇਆ ਹੋਇਆ, ਅਸੀਂ ਆਪਣੇ ਲੈਵਲ ਦੇ ਉੱਤੇ ਵੀ ਆਪਣਾ ਇੱਕ ਕੰਟਰੋਲ ਰੂਮ ਐਸਟੈਬਲਿਸ਼ ਕਰਕੇ ਰੱਖਾਂਗੇ। ਨਾ ਮਜ਼ਦੂਰਾਂ ਨੂੰ, ਨਾ ਟਰਾਂਸਪੋਰਟਰਾਂ ਨੂੰ ਔਰ ਨਾ ਹੀ ਆੜ੍ਹਤੀਆਂ ਨੂੰ, ਨਾ ਹੀ ਸੈਲਰ ਮਾਲਕਾਂ ਨੂੰ। ਪਰ ਇਹਦੇ 'ਚ ਸੈਲਰਾਂ ਦੀ ਤਾਂ ਜ਼ਰੂਰਤ ਹੀ ਨਹੀਂ ਹੈ ਕਣਕ ਵੇਲੇ, ਪਰ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸਰਕਾਰ ਪੂਰੀ ਤਰ੍ਹਾਂ ਆਪਣੇ ਪ੍ਰਬੰਧ ਮੁਕੰਮਲ ਕਰਕੇ ਬੈਠੀ।
ਤੁਸੀਂ ਪਿੱਛੇ ਦੇਖਿਆ ਕਿ ਕਈ ਵਾਰ ਆਪਾਂ ਸਾਉਣੀ ਦੀ ਫਸਲ ਦੇ ਵਿੱਚ ਗਿੱਲੀਆਂ ਜੀਰੀਆਂ ਵੱਢ ਕੇ ਲਿਆ ਕੇ ਇੱਥੇ ਕਈ ਕਈ ਦਿਨ ਆਪਾਂ ਉਹਨਾਂ ਨੂੰ ਸੁਕਾਉਂਦੇ ਰਹੇ, ਤੇ ਉਹਦਾ ਕੀ ਹੈ ਕਿ ਪੰਜ ਦਸ ਢੇਰੀਆਂ ਹੁੰਦੀਆਂ ਜਿਹੜੀਆਂ ਨਰਮ ਲੈ ਕੇ ਉਹਨੇ ਲੋਕ, ਤਾਂ ਮੁੜ ਕੇ ਉਹ ਬਦਨਾਮੀ ਹੁੰਦੀ ਹੈ ਸਰਕਾਰ ਦੀ ਤੇ ਮੰਡੀ ਵਿਭਾਗ ਦੀ।
ਸਾਰਿਆਂ ਨੂੰ ਅਪੀਲ ਕੀਤੀ ਹੈ, ਚੇਅਰਮੈਨ ਸਾਹਿਬ ਨੇ ਵੈਸੇ ਵੀ ਆਖਿਆ ਵੀ ਸੁੱਕਾ ਮਾਲ ਲੈ ਕੇ ਆਓ, ਤੁਹਾਡਾ ਸ਼ਾਮ ਨੂੰ ਮਾਲ ਤੁਲ ਕੇ ਤੁਸੀਂ ਆਪਦੇ ਘਰੇ ਜਾਓ।
ਜੇ ਕੋਈ ਕਿਸਾਨ ਗਿੱਲੀ ਵੱਢ ਕੇ ਲਿਆਉਂਦਾ, ਉਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੋਊਗੀ, ਬਿਲਕੁਲ ਸਾਫ਼। ਕਿਸੇ ਤਰ੍ਹਾਂ ਦੀ ਜਿਹੜੇ ਕਿਸਾਨ ਦਾ ਮੋਚਰ ਬਾਰਾਂ ਮੋਚਰ ਹੈ ਜੀ, ਤੋਂ ਜੋ ਮੀਟਰ ਦੇ ਵਿੱਚ ਆਊਗਾ ਬਾਰਾਂ ਤੋਂ ਜੇ ਮਾੜਾ ਮੋਟਾ ਚਲ ਥੋੜਾ ਬਹੁਤਾ ਬਾਰਾਂ ਸਾਢੇ ਬਾਰਾਂ ਤੱਕ ਤਾਂ ਹੋ ਸਕਦਾ, ਪਰ ਜੇ ਉਸ ਤੋਂ ਜ਼ਿਆਦਾ ਲੈ ਕੇ ਆਊ ਤਾਂ ਉਹਦੇ ਲਈ ਕੋਈ ਮੰਡੀ 'ਚ ਥਾਂ ਨਹੀਂ। ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰਧਾਨ ਜੀ ਨੇ ਮੰਡੀ ਐਸੋਸੀਏਸ਼ਨ ਦੇ ਤੇ ਮੰਡੀ ਸੋਨੀ ਜੀ, ਸਾਡੇ ਚੇਅਰਮੈਨ ਢਿੱਲੋਂ ਸਾਹਿਬ, ਚੇਅਰਮੈਨ ਸਾਹਿਬ ਅਸ਼ੋਕ ਲੱਖਾ ਜੀ ਸਾਹਿਬ ਤੇ ਸਾਡੇ ਸੈਕਟਰੀ ਸਾਹਿਬ ਮਨਪ੍ਰੀਤ ਜੀ, ਸਾਰੀ ਸਾਡੀ ਟੀਮ, ਸਾਰੇ ਆੜ੍ਹਤੀਆ ਐਸੋਸੀਏਸ਼ਨ, ਸਾਰੀਆਂ ਏਜੰਸੀਆਂ, ਸਾਡੇ ਇੰਸਪੈਕਟਰ ਸਾਹਿਬਾਨ। ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦਾ ਪ੍ਰਧਾਨ ਜੀ ਨੂੰ ਕਿ ਅੱਜ ਸ਼ੁਰੂਆਤ ਹੋਈ ਹੈ ਧੂਰੀ ਮੰਡੀ ਦੇ ਵਿੱਚ, ਤੇ ਪਹਿਲੀ ਜਿਹੜੀ ਢੇਰੀ ਅੱਜ ਲੱਗੀ ਹੈ ਉਹਦਾ ਮੋਚਰ ਵੀ ਠੀਕ ਸੀ, ਤੇ ਜੋ ਪ੍ਰਬੰਧ ਨੇ ਮੰਡੀ ਦੇ ਸਫਾਈ ਦੇ ਸਾਰੇ ਨੇ, ਪਾਣੀ ਦੇ ਪੂਰੇ ਪ੍ਰਬੰਧ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਨਾ ਕਿਸਾਨਾਂ ਨੂੰ ਨਾ ਆੜ੍ਹਤੀਆਂ ਭਰਾਵਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਭਾਵੇਂ ਮਜ਼ਦੂਰ ਵੀ ਹੋਣ। ਹਰ ਇੱਕ ਜਿਹੜਾ ਪ੍ਰਬੰਧ ਆ ਉਹ ਪੂਰਾ ਮੁਕੰਮਲ ਤੌਰ ਤੇ ਅਸੀਂ ਕੀਤਾ ਹੈ। ਦੂਸਰੀ ਬੇਨਤੀ ਕਿਸਾਨ ਵੀਰਾਂ ਨੂੰ ਜ਼ਰੂਰ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਕਣਕ ਹੈ ਪੂਰੀ ਪਕਾ ਕੇ ਸੁਕਾ ਕੇ ਲਿਆਉਣ, ਕਿਉਂਕਿ ਕਈ ਵਾਰ ਤੁਸੀਂ ਪਿੱਛੇ ਦੇਖਿਆ ਕਿ ਕਈ ਵਾਰ ਆਪਾਂ ਸਾਉਣੀ ਦੀ ਫਸਲ ਦੇ ਵਿੱਚ ਗਿੱਲੀਆਂ ਜੀਰੀਆਂ ਵੱਢ ਕੇ ਲਿਆ ਕੇ ਇੱਥੇ ਕਈ ਕਈ ਦਿਨ ਆਪਾਂ ਉਹਨਾਂ ਨੂੰ ਸੁਕਾਉਂਦੇ ਰਹੇ, ਤੇ ਉਹਦਾ ਕੀ ਹੈ ਕਿ ਪੰਜ ਦਸ ਢੇਰੀਆਂ ਹੁੰਦੀਆਂ ਜਿਹੜੀਆਂ ਨਰਮ ਲੈ ਕੇ ਉਹਨੇ ਲੋਕ, ਤਾਂ ਮੁੜ ਕੇ ਉਹ ਬਦਨਾਮੀ ਹੁੰਦੀ ਹੈ ਸਰਕਾਰ ਦੀ ਤੇ ਮੰਡੀ ਵਿਭਾਗ ਦੀ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਸੁੱਕੀ ਫਸਲ ਲੈ ਕੇ ਆਓ, ਇੱਕ ਦਿਨ ਵੀ ਕਿਸਾਨ ਨੂੰ ਬੈਠਣਾ ਨਹੀਂ ਪਊਗਾ, ਇਹ ਸਾਡੀ ਗਰੰਟੀ ਹੈ। ਔਰ ਜੇ ਕੋਈ ਕਿਸਾਨ ਗਿੱਲੀ ਵੱਢ ਕੇ ਲਿਆਉਂਦਾ, ਉਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੋਊਗੀ, ਬਿਲਕੁਲ ਸਾਫ਼। ਕਿਸੇ ਤਰ੍ਹਾਂ ਦੀ ਜਿਹੜੇ ਕਿਸਾਨ ਦਾ ਮੋਚਰ ਬਾਰਾਂ ਮੋਚਰ ਹੈ ਜੀ, ਤੋਂ ਜੋ ਮੀਟਰ ਦੇ ਵਿੱਚ ਆਊਗਾ ਬਾਰਾਂ ਤੋਂ ਜੇ ਮਾੜਾ ਮੋਟਾ ਚਲ ਥੋੜਾ ਬਹੁਤਾ ਬਾਰਾਂ ਸਾਢੇ ਬਾਰਾਂ ਤੱਕ ਤਾਂ ਹੋ ਸਕਦਾ ਹੈ, ਪਰ ਜੇ ਉਸ ਤੋਂ ਜ਼ਿਆਦਾ ਲੈ ਕੇ ਆਊ ਤਾਂ ਉਹਦੇ ਲਈ ਕੋਈ ਮੰਡੀ 'ਚ ਥਾਂ ਨਹੀਂ, ਉਹ ਆਪਣੀ ਫਸਲ ਨੂੰ ਸੁਕਾ ਕੇ ਲਿਆਵੇ। ਇਹ ਬੇਨਤੀ ਕਰਦੇ ਅਸੀਂ ਕਿਸਾਨ ਭਰਾਵਾਂ ਨੂੰ।
ਚੇਅਰਮੈਨ ਸਾਹਿਬ, ਅਕਸਰ
ਤਾਂ ਸਰਕਾਰ ਦੇ ਪ੍ਰਬੰਧ ਮੁਕੰਮਲ ਨੇ। ਅੱਜ ਇੱਥੇ ਧੂਰੀ ਮੰਡੀ ਦੇ ਵਿੱਚ ਆਪਾਂ ਖਰੀਦ ਸ਼ੁਰੂ ਕਰੀ ਆ ਸਾਰਿਆਂ ਦੇ ਸਹਿਯੋਗ ਦੇ ਨਾਲ, ਔਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਬਕਾਇਦਾ ਗਵਰਨਮੈਂਟ ਨੇ ਵੀ ਕੰਟਰੋਲ ਰੂਮ ਬਣਾਇਆ ਹੋਇਆ, ਅਸੀਂ ਆਪਣੇ ਲੈਵਲ ਦੇ ਉੱਤੇ ਵੀ ਆਪਣਾ ਇੱਕ ਕੰਟਰੋਲ ਰੂਮ ਐਸਟੈਬਲਿਸ਼ ਕਰਕੇ ਰੱਖਾਂਗੇ। ਨਾ ਮਜ਼ਦੂਰਾਂ ਨੂੰ, ਨਾ ਟਰਾਂਸਪੋਰਟਰਾਂ ਨੂੰ, ਔਰ ਨਾ ਹੀ ਆੜ੍ਹਤੀਆਂ ਨੂੰ, ਨਾ ਹੀ ਸੈਲਰ ਮਾਲਕਾਂ ਨੂੰ। ਪਰ ਇਹਦੇ 'ਚ ਸੈਲਰਾਂ ਦੀ ਤਾਂ ਜ਼ਰੂਰਤ ਹੀ ਨਹੀਂ ਹੈ ਕਣਕ ਵੇਲੇ, ਪਰ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸਰਕਾਰ ਪੂਰੀ ਤਰ੍ਹਾਂ ਆਪਣੇ ਪ੍ਰਬੰਧ ਮੁਕੰਮਲ ਕਰਕੇ ਬੈਠੀ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਕਿਸਾਨ।
ਅੱਜ ਬੋਲੀ ਸ਼ੁਰੂ ਹੋ ਚੁੱਕੀ ਹੈ ਜੀ। ਚੇਅਰਮੈਨ ਸਾਹਿਬ ਭੁੱਲੀ ਸਾਹਿਬ ਦਾ, ਢਿੱਲੋਂ ਸਾਹਿਬ ਦਾ, ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਇਹਨਾਂ ਨੇ ਪ੍ਰਬੰਧ ਮੁਕੰਮਲ ਕਰਕੇ ਰੱਖੇ ਨੇ, ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਤੇ ਕਿਸਾਨਾਂ ਨੂੰ ਇਹੀ ਅਪੀਲ ਹੈ ਮੇਰੇ ਵੱਲੋਂ ਵੀ ਵੀ ਸੁੱਕਾ ਲੈ ਕੇ ਆਉਣ ਅਨਾਜ, ਕਣਕ, ਤੇ ਉਹਦੇ ਨਾਲ ਕੋਈ ਦਿੱਕਤ ਨਹੀਂ ਆਉਣੀ।
ਦੇਖੋ, ਸੀਐਮ ਸਿਟੀ ਆ, ਧੂਰੀ ਮੰਡੀ ਆ। ਸਾਡੇ ਦਫ਼ਤਰ ਦੇ ਇੰਚਾਰਜ ਨੇ ਦਲਵੀਰ ਸਿੰਘ ਗੋਲਡੀ ਜੀ, ਚੇਅਰਮੈਨ ਭੂਲੀ ਜੀ ਹੋ ਗਏ, ਅਸ਼ੋਕ ਕੁਮਾਰ ਜੀ ਲੱਖਾ ਜੀ ਚੇਅਰਮੈਨ ਨੇ। ਦੇਖੋ, ਬਹੁਤ ਪੀਸਫੁੱਲੀ ਆ, ਕਿਸਾਨ ਸਿਆਣੇ ਨੇ, ਸੁੱਕਾ ਮਾਲ ਲੈ ਕੇ ਆਉਣਗੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਪਹਿਲਾਂ ਜੀਰੀ ਵੇਲੇ ਵੀ ਚਲੋ ਅਸੀਂ ਸੈਲਰ ਦੇ ਸੈ- ਪ੍ਰਧਾਨ ਦੇ ਹੋਣ ਦੇ ਨਾਤੇ ਆੜ੍ਹਤ ਦਾ ਕੰਮ ਵੀ ਆ, ਜੋ ਪਹਿਲਾਂ ਪੈਡੀ ਦਾ ਸੀਜ਼ਨ ਚੱਲਿਆ ਬਹੁਤ ਸਮੂਥਲੀ ਚੱਲਿਆ। ਹੁਣ ਵੀ ਸਾਰਿਆਂ ਨੂੰ ਅਪੀਲ ਕੀਤੀ ਹੈ, ਚੇਅਰਮੈਨ ਸਾਹਿਬ ਨੇ ਵੈਸੇ ਵੀ ਆਖਿਆ ਵੀ ਸੁੱਕਾ ਮਾਲ ਲੈ ਕੇ ਆਓ, ਤੁਹਾਡਾ ਸ਼ਾਮ ਨੂੰ ਮਾਲ ਤੁਲ ਕੇ ਤੁਸੀਂ ਆਪਦੇ ਘਰੇ ਜਾਓ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਸਰਕਾਰ ਨੂੰ ਹੀ ਅਪੀਲ ਕਰਦੇ ਆ ਵੀ ਜਿਹੜਾ ਕਿਸਾਨ ਦਾ ਮਾਲ ਆ ਤੇ ਆਵੇ ਤੇ ਉਹਦੀ ਪੇਮੈਂਟ ਜਦੋਂ ਕਿਸਾਨ ਦਾ ਬਿੱਲ ਬਣ ਗਿਆ ਨਾਲ ਦੇ ਪੇਮੈਂਟ ਪਾਵੇ ਤੇ ਕਿਸਾਨ ਆਪਦਾ ਸੋਲਾਂ ਸਾਲ ਦੇ।
ਕੀ ਤੁਸੀਂ ਆੜ੍ਹਤੀਏ ਪੂਰੇ ਸੰਤੁਸ਼ਟ ਹੋ ਇਸ ਬਾਰੇ?
ਹਾਂ, ਇਸ ਵਾਰ ਆੜ੍ਹਤੀਏ ਪੂਰੇ ਸੰਤੁਸ਼ਟ ਨੇ। ਮੰਡੀ ਵੱਲੋਂ ਜੋ ਪ੍ਰਬੰਧ ਹੁੰਦੇ ਨੇ, ਕੋਈ ਸਫਾਈ ਦਾ ਹੋ ਗਿਆ, ਕੋਈ ਪਾਣੀ ਦਾ ਹੋ ਗਿਆ, ਹੋਰ ਹੋ ਗਿਆ, ਸਭ ਵੱਲੋਂ ਪੂਰੇ ਪ੍ਰਬੰਧ ਕੀਤੇ ਹੋਏ ਨੇ ਮੰਡੀ।
Thank you.